ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਚਲੋ ਅੰਦਰ ਹੀ ਕਰ।
ਮੈਂ ਮੈਨੂੰ ਦੇਖੋ ਵੀ ਮੈਂ ਜਲੰਧਰ ਕਹਿੰਦਾ ਚੰਗਾ ਲੱਗਦਾ, ਕੱਲ ਨੂੰ ਮੈਨੂੰ ਹੋਰ ਕੁਝ ਕਹਿ ਦੇਣਗੇ।
ਆ ਜਾਓ ਇੱਧਰ, ਆ ਜਾਓ, ਸਰਵਾਈਵ ਕਰ।
ਜੇ ਆਏ ਕੁੱਤਿਆਂ ਨੂੰ ਤਾਂ ਪਤਾ ਨਹੀਂ ਹੁਣ।
ਗੱਲ ਸੁਣੋ, ਜਿਹੜੀਆਂ ਸਾਡੇ ਸਾਹਮਣੇ ਗਾਲਾਂ ਕੱਢੀਆਂ ਨੇ, ਅਸੀਂ ਉਹਦਾ ਜਵਾਬ ਦੇਣਾ। ਅਸੀਂ ਗਾਲਾਂ ਸੁਣਨ ਨਹੀਂ ਆਏ ਕਿਸੇ ਤੋਂ। ਅਸੀਂ ਤੁਹਾਡੀ ਤੁਹਾਨੂੰ ਕਹਿਤਾ, ਤੁਸੀਂ ਉੱਥੇ ਪਾਣਾ ਬਸ।
ਲੁਧਿਆਣਾ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਨਗਰ ਇਲਾਕੇ ਦੇ ਵਿੱਚ ਬੀਤੀ ਰਾਤ ਇੱਕ ਮਹਿਲਾ ਨੂੰ ਉਸਦੇ ਗੁਆਂਢੀਆਂ ਨੇ ਕੁੱਟਮਾਰ ਕਰ ਦਿੱਤੀ। ਉਸ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਧਮਕਾਇਆ ਗਿਆ। ਦੱਸਿਆ ਜਾ ਰਿਹਾ ਕਿ ਮਹਿਲਾ ਰੋਜ਼ਾਨਾ ਗਲੀ ਦੇ ਅਠਾਈ ਤੋਂ ਤੀਹ ਸਟਰੀਟ ਡੌਗ ਨੇ ਜੋ ਉਹਨਾਂ ਨੂੰ ਖਾਣਾ ਖਿਲਾਉਂਦੀ ਹੈ। ਇਲਾਕੇ ਵਿੱਚ ਕੁੱਤਿਆਂ ਦੀ ਗਿਣਤੀ ਵਧੀ ਵੇਖ ਗੁੱਸੇ 'ਚ ਆਏ ਗੁਆਂਢੀ ਨੇ ਮਹਿਲਾ ਨੂੰ ਗਾਲਾਂ ਕੱਢ ਦਿੱਤੀਆਂ। ਪੀੜਤਾ ਐਨਜੀਓ ਹੈਲਪ ਫॉर ਐਨੀਮਲ ਔਰ ਪੀਪਲ ਫॉर ਐਨੀਮਲ ਸੰਸਥਾ ਦੇ ਨਾਲ ਜੁੜੀ ਹੋਈ ਹੈ। ਮਹਿਲਾ ਦਾ ਕਹਿਣਾ ਹੈ ਕਿ ਉਹ ਐਨਜੀਓ ਦੇ ਨਾਲ ਜੁੜੀ ਹੈ। ਅੱਜ ਉਸਦੇ ਐਨਜੀਓ ਦੇ ਮੈਂਬਰ ਉਸ ਘਰ ਆਏ ਸਨ। ਗਰਮੀ ਵੱਧ ਹੋਣ ਕਰਕੇ ਗਲੀ ਦੇ ਕੁਝ ਕੁੱਤੇ ਪਰੇਸ਼ਾਨ ਸੀ, ਉਹਨਾਂ ਨੂੰ ਐਲਰਜੀ ਹੋ ਗਈ ਅਤੇ ਉਹਨਾਂ ਕੁੱਤਿਆਂ ਨੂੰ ਖਾਣਾ ਖਿਲਾ ਰਹੀ ਸੀ। ਐਨਜੀਓ ਦੀ ਇੱਕ ਮਹਿਲਾ ਮੈਂਬਰ ਕੁੱਤੇ ਦਾ ਚੈੱਕਅਪ ਕਰ ਰਹੀ ਸੀ, ਤਦ ਅਚਾਨਕ ਗੁਆਂਢੀ ਆ ਗਏ ਅਤੇ ਉਹ ਗਾਲਾਂ ਦੇਣ ਲੱਗੇ ਅਤੇ ਕਹਿਣ ਲੱਗੇ ਕਿ ਕੁੱਤਿਆਂ ਨੇ ਗੰਦ ਪਾਇਆ ਹੋਇਆ ਹੈ, ਕੁੱਤਿਆਂ ਨੂੰ ਖਾਣਾ ਨਾ ਦਿਓ। ਉਹਨਾਂ ਨੇ ਜਦ ਕੁੱਤਿਆਂ ਨੂੰ ਮਾਰਨ ਤੋਂ ਰੋਕਿਆ ਤਾਂ ਉਹਨਾਂ ਨੇ ਕਿਹਾ ਕਿ ਮਾਰਪੀਟ ਸ਼ੁਰੂ ਕਰ ਦਿੱਤੀ। ਗੁੱਸੇ ਵਿੱਚ ਵਿਅਕਤੀ ਨੇ ਉਸਦਾ ਮੋਬਾਈਲ ਜ਼ਮੀਨ ਤੇ ਪਟਕ ਕੇ ਤੋੜ ਦਿੱਤਾ। ਪੀੜਤ ਨੇਹਾ ਨੇ ਕੁੱਲ ਤਿੰਨ ਤੋਂ ਚਾਰ ਲੋਕਾਂ ਦੇ ਨਾਲ ਉਸ ਦੇ ਨਾਲ ਅ, ਕੁੱਟਮਾਰ ਹੈ ਜੋ ਕੀਤੀ ਹੈ। ਉਧਰ ਐਨਜੀਓ ਦੀ ਮੈਂਬਰ ਈਸ਼ਾ ਤੇ ਮਨੀ ਨੇ ਕਿਹਾ ਕਿ ਸਟਰੀਟ ਡੌਗ ਦੇ ਨਾਲ ਇਸ ਤਰ੍ਹਾਂ ਦਾ ਜੋ ਵਿਵਹਾਰ ਹੈ, ਬਰਦਾਸ਼ਤ ਨਹੀਂ ਕੀਤਾ ਜਾਏਗਾ। ਫਿਲਹਾਲ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਆਪਾਂ ਦੱਸ ਦਾਂਗੇ, ਗਾਲਾਂ ਕੱਢਣ ਦਾ ਜਵਾਬ ਅਸੀਂ ਜ਼ਰੂਰ ਦੇਣਾ।
ਜਿਹੜਾ ਸਾਡੇ ਤੇ ਪਰਸਨਲ ਅਟੈਕ ਕੀਤਾ ਗਿਆ, ਉਹ ਨਹੀਂ ਹਲੇ ਬੰਦ ਹੋਇਆ ਮਾਮਲਾ।
ਸਾਡੇ ਹਸਬੰਡ ਨੇ ਕਦੇ ਗਾਲਾਂ ਕੱਢੀ? ਜੀ ਕਰਕੇ ਗੱਲ ਕਰੀ ਤੇ ਜੀ ਕਰਕੇ ਉਹ ਸਾਡੇ ਨਾਲ ਕਰਦੇ ਨੇ। ਨਾ ਅਸੀਂ ਤੂੰ ਕਦੇ ਕਿਸੇ ਨੂੰ ਕਿਹਾ, ਨਾ ਕਿਸੇ ਤੋਂ ਕਹਾਇਆ।
ਕਰਦਾ ਉਹਨਾਂ ਦੀ।
ਅਸੀਂ ਵੀ ਕਰਦੇ ਹਾਂ। ਅਸੀਂ ਅਸੀਂ ਵੀ ਤੇਰੀ ਤੈਨੂੰ ਇੰਨਾ ਚਿਰ ਹੋ ਗਿਆ ਤੇ ਇਹਨੂੰ ਤੈਨੂੰ ਮੈਂ ਹੱਥ ਬੰਨ ਕੇ
ਤੁਹਾਡਾ ਮੈਟਰ ਹੁਣ ਇੱਕ ਸਾਈਡ ਆ ਜੀ। ਜਿਹੜੀਆਂ ਸਾਡੇ ਸਾਹਮਣੇ ਗਾਲਾਂ ਕੱਢੀਆਂ ਨੇ, ਅਸੀਂ ਉਹਦਾ ਜਵਾਬ ਦੇਣਾ। ਇਹਨਾਂ ਨੂੰ ਲੱਗਦਾ ਵੀ ਦੋ ਜਨਾਨੀਆਂ ਆ ਗਈਆਂ ਟੁੱਚੀਆਂ ਦੀਆਂ ਤਿੰਨ ਇਕੱਠੀਆਂ ਹੋ ਕੇ ਪਤਾ ਨਹੀਂ ਕੀ ਹੋਣੀ ਆ, ਕੀ ਨਹੀਂ ਹੋਣੀਆਂ। ਇਹਨਾਂ ਨੂੰ ਦੱਸਣਾ ਵੀ ਅਸੀਂ ਕੌਣ ਆ। ਅਸੀਂ ਗਾਲਾਂ ਸੁਣਨ ਨਹੀਂ ਆਏ ਕਿਸੇ ਤੋਂ। ਅਸੀਂ ਤੁਹਾਡੀ ਤੁਹਾਨੂੰ ਕਹਿਤਾ, ਤੁਸੀਂ ਉੱਥੇ ਪਾਣਾ ਬਸ, ਧਿਆਨ ਰੱਖਿਓ।
ਉੱਥੇ ਸਵੇਰੇ ਸ਼ਾਮੀ ਦੋ ਟਾਈਮ ਦੀ ਫੀਡ।
ਪਰ dogs
ਗਲੀ ਦੇ ਬਾਹਰ ਪਾਣਾ ਹੈ, ਜੇ ਡੌਗ ਅੰਦਰ ਆ ਰਹੇ ਆ।
ਕੁੱਤੇ ਦੇ ਕਿਸੇ ਦੇ ਖਰੋਂਚ ਵੀ ਆਈ ਨਾ, ਤੁਸੀਂ ਉਸੇ ਟਾਈਮ।
ਠੀਕ ਹੈ।
ਤੇ ਕੋਈ ਜੇ ਰੋਕੇ, ਜੇ ਡੌਗਸ ਇੱਥੇ ਅੰਦਰ ਆਉਂਦੇ ਹੋਏ।
ਅਸੀਂ ਵੈਕਸੀਨੇਸ਼ਨ ਕਰਾ ਦਿਓ ਡੌਗ ਦੀ।
ਅੱਜ ਤੱਕ ਮਾਰਦੇ ਨਹੀਂ।
ਐਂਟੀ ਰੈਬੀਜ਼ ਵੈਕਸੀਨੇਸ਼ਨ ਅਸੀਂ ਕਰਵਾ ਦਿੰਦੇ ਆ। ਮੈਂ ਸਰ ਨਾਲ ਗੱਲ ਕਰਦੀ
ਜੇ ਰੱਬ ਦਾ ਬੰਦਾ ਸਹੀ ਆ, ਇੱਕ ਇਹਨੂੰ ਕਹਿ ਦੋ ਵੀ ਤੁਸੀਂ ਲੈਟਰਿੰਗ ਦਾ ਲੈ ਕੁੱਤੇ ਦੀ ਲੈਟਰਿੰਗ ਫੂਕਦੇ ਆ ਤੂੰ।
ਤੁਸੀਂ, ਪੋਟੀ ਜਲਾਉਂਦੇ ਹੋ ਉੱਥੇ?
ਸਾਨੂੰ ਜਲਾਉਂਦਾ ਮੈਂ ਹੁਣ ਤੱਕ।
ਜਲਾਉਂਦੇ ਕਿਉਂ ਹੋ ਤੁਸੀਂ? ਇਹਦੇ ਵਿੱਚ ਪਾ ਦਿਆ ਕਰੋ ਸੀਵਰੇਜ 'ਚ।
ਨਹੀਂ ਕਰਦੇ, ਉੱਪਰ ਢੇਰੀਆਂ ਲੱਗੀਆਂ ਪਈਆਂ ਨੇ ਬੇਟਾ।
ਨਹੀਂ, ਇਹ ਕਹਿੰਦੇ ਨੇ ਕਿ ਪੋਟੀ ਜਲਾਉਂਦੇ ਆ।
ਸਾਰੇ ਮਹੱਲੇ ਦੇ ਲੈਟਰਿੰਗਾਂ ਦਾ ਤਾਂ ਠੇਕਾ ਉਹਨਾਂ ਨੇ ਨਹੀਂ ਨਾ ਲਿੱਤਾ ਹੋਇਆ।
ਇਹ ਤਾਂ ਕਹਿੰਦੇ ਨੇ ਵਾਸ਼ ਕਰਦਾ।
ਉਹਨਾਂ ਦੇ ਘਰ ਦੇ ਕੁੱਤੇ।
ਅੰਕਲ ਜੀ, ਅੰਕਲ ਜੀ, ਇਹ ਕਹਿ ਰਹੇ ਨੇ, ਇਹ ਕਹਿੰਦੇ ਪਏ ਨੇ ਵਾਸ਼ ਕਰਦਾ ਪੋਟੀ।
ਉਹ ਅੱਗ ਨਾ ਲਾਓ।
ਕੱਪੜੇ ਪੇਸ ਨਾ ਫਾੜੇ ਹੋਏ ਉਹਦੇ ਜਿਹੜੇ
ਕੱਪੜੇ ਜਲਾਏ ਆ।
ਕਈ ਵਾਰੀ ਜਦੋਂ ਤੂੰ ਜਾਲਦਾ ਨਾ, ਬੜੀ ਗੰਦੀ ਬੋ ਆਉਂਦੀ ਆ ਯਾਰ।
ਸਰ,
ਕੋਈ ਇਨਸਾਨੀਅਤ, ਰੱਬ ਨੇ ਇਨਸਾਨੀਅਤ ਦੀ ਕਦਰ ਕਰੋ।
ਕੁੱਤੇ ਜੰਮੋ, ਜਵਾਕਾਂ ਨੂੰ ਨਾ ਜੰਮੋ।
ਆਪਾਂ ਤੁਹਾਡੇ
ਇਹ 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 ਇਹਨਾਂ ਨਹੀਂ ਐਨਜੀਓ।
ਨਹੀਂ, ਇਹ ਗੱਲ ਕੋਈ ਨਹੀਂ ਕਹਿ ਸਕਦਾ ਗਲੀ।
ਕੁੱਤੇ ਨਾ ਰੱਖੋ, ਜਵਾਕ ਨਾ ਰੱਖੋ। ਗੇਟ ਅੱਗੇ ਚੌਕੀਦਾਰ ਰੱਖ ਦਿੰਦੇ ਆ ਵੀ ਹਾਂ, ਜਿਹੜਾ ਬਾਹਰ ਜਾਵੇ ਗੇਟ ਲਾ ਕੇ ਰੱਖੇ।
ਹੱਕ ਹੈਗਾ ਹੈ, ਹੱਕ ਹੈਗਾ ਹੈ, ਹੱਕ ਸਾਰਾ ਹੈਗਾ ਹੈ, ਹੱਕ ਤੁਸੀਂ ਉੱਥੇ ਰੋਕ ਨਹੀਂ ਸਕਦੇ, ਤੁਸੀਂ ਕਹਿ ਨਹੀਂ ਸਕਦੇ, ਤੁਸੀਂ ਕਹਿ ਨਹੀਂ ਸਕਦੇ। ਜੇ ਬਾਹਰ ਪਾ ਵੀ ਲਿਆ, ਮੰਨ ਲਓ ਫੂਡ ਬਾਹਰ ਪਾਤਾ, ਉਸ ਤੋਂ ਬਾਅਦ ਉਹ ਡੌਗਸ ਇੱਥੇ ਹੀ ਆਉਂਦੇ ਆ ਕਿਉਂਕਿ ਉਹਨਾਂ ਨੇ ਇੱਥੇ ਹੀ ਆਉਣਾ, ਫਿਰ ਤੁਸੀਂ ਰੋਕ ਨਹੀਂ ਸਕਦੇ।
ਪੰਗਾ ਵਾ ਨਾ।
ਇਹਨਾਂ ਨੂੰ ਕੀ ਲੱਗਦਾ ਸੀ IT cell ਕੰਟਰੋਲ ਕਰਦੇ ਆ ਲੁਧਿਆਣੇ ਦਾ।
ਉਹ ਤੁਸੀਂ ਰੋਕ ਹੀ ਨਹੀਂ ਸਕਦੇ।
ਇਹ ਸਾਨੂੰ ਐਵੇਂ ਐਂ ਸਮਝੀ ਜਾਂਦੇ ਵੀ ਆਈ ਆ ਅਸੀਂ ਅਸੀਂ ਆਪਣੀ ਆਪਣੀ ਆਈ ਤੇ ਆ ਜਾਈਏ ਨਾ ਤਾਂ ਅਸੀਂ ਅਸੀਂ ਦੱਸ ਦਈਏ।
क्या नाम है आपका?
ईशा राय।
जी मैम, आज क्या मामला हुआ, सिविल अस्पताल आना पड़ा?
सिविल हॉस्पिटल हम इसलिए आए हैं क्योंकि हम एक एनजीओ से जुड़े हुए हैं, हेल्प फॉर एनिमल्स।
जी।
तो हम सारे मेंबर्स मिलके स्ट्रीट डॉग्स को फीड करते हैं, उनका ट्रीटमेंट करते हैं।
जी।
तो हमारे एक मेंबर हैं अ, तिलक राज जी, जो कि अपनी गली के अट्ठाईस से तीस डॉग्स को फीड करते हैं और उनकी पूरी लेन में ये प्रॉब्लम है कि वो लेन वाले कहते हैं कि हमने डॉग्स को फीड नहीं करने देना।
जी। ओके।
तो आज उनकी लेन में एक डॉग बीमार था, तो उन्होंने हमें कॉल किया कि आप डॉग के ट्रीटमेंट के लिए आ जाओ। मैं और मेरे साथ दो हमारे ग्रुप मेंबर्स और गए, तो हम डॉग को ट्रीटमेंट उसको दे रहे थे, तो इनका नेबर ने आके हमें वो ट्रीटमेंट नहीं करने दिया और मतलब हमें धमकियां दी कि हम आप लोगों को भी मारेंगे और हमें उन्होंने वर्बली, फिज़िकली हर तरह से अब्यूज़ किया और डॉग को भी उन्होंने मार के वहाँ से भगा दिया। उनको ये प्रॉब्लम है कि डॉग्स को फीड नहीं करना, इस लेन में डॉग्स नहीं रहनी चाहिए।
तो आज जो आपके साथ थे, वो कुल कितने लोग गए थे?
हम पहले तीन गए थे, बट बाद में हमारे और काफ़ी आठ दस और टीम मेंबर्स आ गए थे।
इन लोगों ने हमला किस चीज़ से किया?
इन लोगों ने हमें वो अ, जो लड़की उस लेन में रहती है, मतलब उसको हमें भी धक्के मारे, उस लड़की को भी मारे, उसकी पूरी आर्म्स पे जख्म भी है।
क्या नाम है उस लड़की का?
नेहा।
क्या है? तो वो भी आपकी एनजीओ की मेंबर?
हाँ जी, वो मेंबर है, वही उस लेन में अपने डॉग्स को, स्ट्रीट डॉग्स को फीड करती है और उस पर बहुत बुरी तरह से अटैक हुआ है और उसको धमकियां भी दी गई हैं अब और उसको बहुत गंदी धमकियां अब ये दी गई हैं कि हम तेरे को कपड़े उतार के गली में घसीटेंगे।
तो वहाँ पे कोई सीसीटीवी वगैरह है? कोई
उस गली में कोई सीसीटीवी नहीं है, बट हमारे पास सारी वीडियोज़ हैं।
वैसे कोई वीडियो नहीं? वीडियो है?
हाँ जी।
ये कौन से इलाके का है मामला?
गुरु तेग बहादुर नगर, गोल- गली नंबर चौदह।
तो शिकायत थाने में दी?
हाँ जी, की है।
कौन सा थाना पड़ता है?
दुगरी थाना पड़ता है।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਮਨੀ ਸਿੰਘ ਨਾਮ ਹੈ ਜੀ। ਮੈਂ Help for Animals, People for Animals ਸੰਸਥਾ ਦਾ ਪ੍ਰਧਾਨ ਹਾਂ ਜੀ ਲੁਧਿਆਣੇ 'ਚ। ਤੇ ਅੱਜ ਇੱਦਾਂ ਸੀਗਾ ਜੀ, ਅ, ਨਾ ਦੁੱਗਰੀ ਦੇ ਕੋਲ ਇੱਕ ਮੁਹੱਲਾ ਪੈਂਦਾ ਹੈ, ਉੱਥੇ ਨਾ ਅ, ਦੁੱਗਰੀ ਦਾ ਹੀ ਏਰੀਆ ਥਾਣੇ ਦਾ।
ਅੱਜ ਕੀ ਮਾਮਲਾ ਹੋਇਆ? ਜੀ।
ਸਾਡੇ ਨਾ ਉੱਥੇ ਮੈਨੂੰ ਤਿਲਕ ਰਾਜ ਜੀ ਨੇ, ਜਾਨਵਰਾਂ ਨੂੰ ਪਿਆਰ ਕਰਦੇ ਹੋਣੇ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਇੱਦਾਂ ਇੱਦਾਂ ਬੇਜ਼ੁਬਾਨ ਡੋਗਸ ਨੇ, ਬਿਮਾਰ ਨੇ, ਗਰਮੀ ਬਹੁਤ ਪੈ ਰਹੀ ਹੈ, ਤੁਸੀਂ ਮਾੜਾ ਜਿਹਾ ਆ ਕੇ ਦੇਖ ਲਓਗੇ, ਕੁਛ ਮੁਹੱਲੇ ਵਾਲੇ ਵੀ ਪਰੇਸ਼ਾਨ ਨੇ।
ਜੀ, ਜੀ। ਜੀ। ਜੀ, ਜੀ,
ਮੈਂ ਆਪਣੇ ਐਨ ਜੀ ਓ ਦੇ ਮੈਂਬਰ ਨੇ ਜਿਹੜੇ ਈਸ਼ਾ ਜੀ ਹੋ ਗਏ, ਹੋਰ ਇੱਕ ਅਮਨਦੀਪ ਹੋ ਗਏ, ਮੈਂ ਇਹਨਾਂ ਨੂੰ ਕਿਹਾ ਤੁਸੀਂ ਜਾ ਕੇ ਨਾ ਪਤਾ ਲੈ ਆਓ ਡੋਗ ਦਾ ਵੀ ਕੀ ਚੱਕਰ ਹੈ, ਐਡੀ ਗਰਮੀ ਪੈ ਰਹੀ ਹੈ, ਡੋਗ ਦਾ ਪਤਾ ਲੈਣ ਗਏ, ਕਿਤੇ ਡੋਗ ਨੂੰ ਪਿਆਰ ਕਰਦੇ ਹੋਣੇ।
ਜੀ। ਅੱਗੇ ਵੀ ਤੁਸੀਂ ਕਈ ਰੈਸਕਿਊ ਕੀਤੇ, ਅਸੀਂ ਦੇਖੇ।
ਜੀ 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 ਸਾਡਾ ਦੇਖੋ ਲੁਧਿਆਣੇ ਦੇ ਵਿੱਚ ਜੀ ਰੋਜ਼ ਦੇ ਦੋ ਤਿੰਨ ਰੈਸਕਿਊ ਹੁੰਦੇ ਨੇ, ਟ੍ਰੀਟਮੈਂਟ ਕਰਾਈ ਦੇ ਨੇ। ਅਸੀਂ ਅੜਤਾਲੀ ਐਫ ਆਈ ਆਰ ਕਰਾ ਚੁੱਕੇ ਹਾਂ ਲੁਧਿਆਣੇ 'ਚ।
ਦੇਖੋ, ਬੇਜ਼ੁਬਾਨ ਦੀ ਸੇਵਾ ਜਿਹੜਾ ਬੋਲ ਕੇ ਦੱਸ ਨਹੀਂ ਸਕਦਾ, ਉਸ ਤੋਂ ਉੱਤੇ ਮੇਰੇ ਅਕੋਰਡਿੰਗ ਕੁਛ ਨਹੀਂ ਹੈ।
ਕੋਈ ਸੇਵਾ ਨਹੀਂ, ਬਿਲਕੁਲ।
ਇਨਸਾਨ ਬੋਲ ਕੇ ਦੱਸ ਸਕਦਾ, ਇਹ ਬੋਲ ਕੇ ਨਹੀਂ ਦੱਸ ਸਕਦੇ।
ਹੂੰ
ਜਦੋਂ ਉਹਨੂੰ ਭੇਜਿਆ, ਉਹ ਮੈਡਮ ਗਏ, ਉਹ ਮੈਡਮ ਦੇ ਜਾਣ 'ਤੇ ਉਹਨਾਂ ਨੇ ਕੀ ਕੀਤਾ ਜੀ, ਉਹ ਮੈਡਮ ਨੂੰ ਕਹਿੰਦਾ, ਬੀਬੀ ਕੌਣ ਹੈ ਤੂੰ?
ਹੂੰ ਹੂੰ
ਉਹ ਕਹਿੰਦੇ, ਮੈਂ ਤਾਂ ਐਨ ਜੀ ਓ ਤੋਂ ਆਈ ਹਾਂ, ਵਿਚਾਰਿਆਂ ਦਾ ਮੈਂ ਤੁਹਾਡਾ ਹੀ ਕੀ ਕੀ ਮਸਲਾ ਕੋਈ ਹੈਗਾ ਤਾਂ ਹੱਲ ਕਰ ਦਿੰਦੀ ਹਾਂ।
ਹੂੰ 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 ਹੂੰ
ਜਦੋਂ ਇੰਨੀ ਗੱਲ ਆਈ, ਉਹ ਕਹਿਣ ਲੱਗ ਗਏ, ਉਹ ਗਾਲਾਂ ਕੱਢਣ ਲੱਗ ਗਿਆ, ਅਸੀਂ ਐਨ ਜੀ ਓ ਐਨ ਜੀ ਓ ਨੂੰ ਨਹੀਂ ਕੋਈ ਸਮਝਦੇ, ਗੰਦੀਆਂ ਗੰਦੀਆਂ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ।
ਹੂੰ
ਜਿਸ ਲੜਕੀ ਨਾਲ ਹੋਇਆ, ਉਹ ਵਿਚਾਰੀ ਲੜਕੀ ਕਹਿੰਦੀ, ਮੈਂ ਬੁਲਾਇਆ ਇਹਨਾਂ ਨੂੰ, ਤੂੰ ਕਿਉਂ ਬੋਲਦਾ ਮੈਂ ਮੇਰੇ ਘਰ ਆਏ ਆ ਉਹ।
ਹੂੰ
ਇੰਨੀ ਗੱਲ ਜਦੋਂ ਉਹਨੂੰ ਕਹੀ, ਉਹਨੂੰ ਉਹਨੂੰ ਕਹਿੰਦਾ, ਤੇਰਾ ਤੈਨੂੰ ਮੈਂ ਦੱਸਦਾ ਤੇਰਾ ਘਰ, ਗੁੱਤ ਤੋਂ ਫੜ ਕੇ ਉਹਨੂੰ ਘਸੀਟ ਲਿਆ, ਠੀਕ ਹੈ।
ਅੱਛਾ।
ਉਹਦੇ ਨਾਲ ਇੰਟੈਂਸ਼ਨਲੀ ਬੜਾ ਗਲਤ ਟੱਚ ਕੀਤਾ, ਬਹੁਤ ਗਲਤ, ਬੜਾ ਮਿਸਬਿਹੇਵ ਕੀਤਾ, ਬਹੁਤ ਕੁੱਟਮਾਰ ਕੀਤੀ ਗਈ ਜੀ ਉਹ ਵਿਚਾਰੀ ਨਾਲ।
ਹਾਂ, ਗੁੱਡੀ ਨਾਲ ਵੀ ਕੁੱਟਮਾਰ ਕੀਤੀ?
ਇੱਕ ਦੱਸੋ, ਇੱਕ ਸਟੂਡੈਂਟ ਹੈ ਵਿਚਾਰੀ, ਇੱਕ ਸਟੂਡੈਂਟ ਲੜਕੀ ਜਿਹੜੀ ਸੇਵਾ ਕਰ ਰਹੀ ਹੈ ਬੇਜ਼ੁਬਾਨ ਦੀ, ਜਿਹਦਾ ਕੋਈ ਕਸੂਰ ਹੀ ਨਹੀਂ ਹੈ, ਉਹਦੇ ਨਾਲ ਇੱਦਾਂ ਦੀ।
ਹੂੰ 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 ਉਹਦੇ ਨਾਲ। ਉਸ ਟਾਈਮ ਦੀ ਸਰ ਕੋਈ ਮੌਕੇ ਦੀ ਕੋਈ ਵੀਡੀਓ ਵਗੈਰਾ ਆਈ ਜਦੋਂ ਬੰਦੇ ਕੁੱਟਮਾਰ ਕਰ ਰਹੇ ਨੇ?
ਹਾਂ, ਉਹ ਵੀਡੀਓ ਬਣੀਆਂ ਹੋਈਆਂ ਜੀ, ਮੈਂ ਤੁਹਾਨੂੰ ਦਿਖਾਊਂਗਾ ਵੀਡੀਓ।
ਜੀ ਜੀ ਜੀ।
ਵੀਡੀਓ ਦੇ ਵਿੱਚ ਸਾਫ਼ ਉਹ ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ, ਸਾਰਾ ਕੁਛ ਹੈਗਾ ਜੀ ਉਹਦੇ ਵਿੱਚ।
ਓਕੇ।
ਅਤੇ ਜੀ ਮੈਂ ਉਸੇ ਟਾਈਮ ਹੀ ਐਸ ਐਚ ਓ ਸਾਹਿਬ ਨੂੰ ਇਤਲਾਹ ਕਰਤੀ ਸੀ, ਦੁਗਰੀ ਦਿਲਬਾਗ ਸਿੰਘ A S I I O ਨੇ, ਉਹਨਾਂ ਨੂੰ ਵੀ ਇਤਲਾਹ ਕਰ ਦਿੱਤੀ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ? ਜੀ ਜੀ।
ਉਹ ਇਹ ਤਿੰਨ ਚਾਰ ਜਣੇ ਸੀਗੇ ਜੀ, ਇੱਕ ਬੰਦਾ ਸੀ, ਇੱਕ ਉਹਦਾ ਕੋਈ ਸਾਲਾ ਸੀਗਾ ਨਾਲ, ਨਾਲ ਦੋ ਕੁ ਬੰਦੇ ਹੋਰ
ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ? ਅਕਸਰ ਪਹਿਲਾਂ ਵੀ ਡੌਗਸ ਨਾਲ ਇੱਦਾਂ ਦੀ ਇਹ ਕਰਦੇ ਰਹਿੰਦੇ ਸੀ?
ਕਰਦੇ ਰਹਿੰਦੇ ਜੀ। ਇਹਨਾਂ ਨਾਲ ਡੇਢ ਸਾਲ ਤੋਂ ਚੱਲ ਰਿਹਾ ਵੀ ਕਦੇ ਕਿਸੇ ਨੂੰ ਪ੍ਰੋਬਲਮ ਦੇਤੀ। ਮੈਂ ਤਾਂ ਇਹੀ ਸੀ ਵੀ ਚਲੋ ਮੁਹੱਲੇ 'ਚ ਸ਼ਾਇਦ ਕੋਈ ਸੋਲਿਊਸ਼ਨ ਨਿਕਲਦਾ ਹੋਵੇ, ਕਿਉਂਕਿ ਗਰਮੀ ਹੈ, ਬੇਜ਼ੁਬਾਨ ਨੂੰ ਜੇ ਦੋ ਵਕਤ ਦੀ ਰੋਟੀ ਮਿਲ ਜੇ ਤਾਂ ਕਿੰਨੀ ਕੁ ਵੱਡੀ ਗੱਲ ਹੈ, ਹੈ ਨਾ।
ਹਾਂ। ਹਾਂ। ਹੂੰ
ਅਤੇ ਉਹ ਤਾਂ ਇਹਨਾਂ ਨੂੰ ਖਾਣਾ ਪਾਉਣ ਤੋਂ ਮਨਾ ਕਰਦੇ ਸੀ ਵੀ ਤੂੰ ਖਾਣਾ ਨਹੀਂ ਪਾਉਣਾ। ਦੇਖੋ, ਸੁਪਰੀਮ ਕੋਰਟ ਦੀਆਂ ਗਾਈਡਲਾਈਨ ਨੇ, ਮੈਂ ਇਹ ਰੋਟੀ ਨਾ ਖਾਵਾਂ ਇੱਕ ਦਿਨ, ਆਪਾਂ ਨਾ ਖਾਈਏ, ਕੀ ਬੀਤੇਗੀ?
ਹੂੰ ਜੀ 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 ਬਿਲਕੁਲ।
ਉਹ ਵਿਚਾਰੇ 'ਤੇ ਕੀ ਹਾਲ ਹੋਣਾ ਦੱਸੋ।
ਇਹ ਵੀ ਪਤਾ ਚੱਲਿਆ ਵੀ ਡੌਗਸ ਨੂੰ ਕੋਈ ਜ਼ਹਿਰ ਪਾਉਣ ਦੀ ਵੀ ਉਹ ਗੱਲ ਕਰਦੇ ਆ।
ਹਾਂ ਕਿ ਹਾਂ, ਜ਼ਹਿਰ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਜੀ, ਕਹਿੰਦੇ ਅਸੀਂ ਜ਼ਹਿਰ ਪਾ ਕੇ ਮਾਰ ਦੇਣੇ ਆ ਖਾਣੇ ਦੇ ਭਾਂਡੇ 'ਚ, ਇਹ ਕਰ ਦੇਣਾ, ਉਹ ਕਰ ਦੇਣਾ, ਡੋਗਸ ਨੂੰ ਵੀ ਖਤਰਾ ਹੈ। ਅਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਾਂਗਾ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ, ਜਿਹੜਾ ਡੋਗਸ ਨਾਲ ਅੱਤਿਆਚਾਰ ਹੋਇਆ ਐਨੀਮਲਸ ਨਾਲ ਉੱਤੇ ਵੀ, ਅਤੇ ਜਿਹੜਾ ਇਹ ਵਿਚਾਰੀ ਲੜਕੀ ਨਾਲ, ਸਟੂਡੈਂਟ ਨਾਲ ਹੋਇਆ ਵੀ ਮਾੜਾ।
ਜੀ। ਠੀਕ ਠੀਕ।